ਵਿਰੋਧੀ ਪ੍ਰਚਾਰ ਰਹੇ ਨੇ, ਕਹਿੰਦੇ ਬਾਹਰੋਂ ਆ ਕੇ ਇੱਥੇ ਆ ਕੇ ਲੜ ਰਹੇ ਨੇ।
ਅਸੀਂ ਕੋਈ ਬਾਹਰੋਂ ਨਹੀਂ ਆਏ, ਸਾਡਾ ਪਰਿਵਾਰ ਗੋਤ ਇੱਥੇ ਦਾ ਹੈਗਾ।
ਤੁਸੀਂ ਕੁਝ ਦੇਖਿਆ, ਲੋਕਾਂ ਨੂੰ ਮਹਿਸੂਸ ਕੀਤਾ? ਤੁਸੀਂ ਵੀ ਲੋਕਾਂ ਨੂੰ ਮਿਲ ਰਹੇ ਹੋ।
ਲੋਕਾਂ ਦਾ ਪਿਆਰ ਮਿਲ ਰਿਹਾ, ਹਰ ਮੂੰਹ ਤੇ ਚੰਨੀ ਚੰਨੀ ਹੋਈ ਪਈ ਹੈ।
ਦੂਸਰੇ ਪਾਸੇ ਤੁਹਾਡਾ ਪਰਿਵਾਰ ਹੀ ਹੈ ਮਹਿੰਦਰ ਸਿੰਘ ਕੇਪੀ ਹੋਰਾਂ ਦਾ, ਅੱਜ ਇੱਥੇ ਮੁਲਾਕਾਤ ਵੀ ਹੋਈ ਹੈ।
ਪਰਿਵਾਰ 'ਚ ਬਹੁਤ ਕੁਝ ਹੁੰਦਾ ਰਹਿੰਦਾ ਹੈ, ਸਿਆਸਤ ਹੈ, ਸਿਆਸਤ 'ਚ ਆਪਾਂ ਕੁਝ ਨਹੀਂ ਕਹਿ ਸਕਦੇ।
ਜਲੰਧਰ ਤੋਂ ਕਾਂਗਰਸੀ ਉਮੀਦਵਾਰ Charanjit Singh Channi ਅੱਜ ਪਰਿਵਾਰ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਦੇ ਪਤਨੀ, ਬੇਟਾ, ਨੂੰਹ ਔਰ ਪੂਰਾ ਪਰਿਵਾਰ ਜਿਹੜਾ ਉਹ ਜਲੰਧਰ ਦੇ ਵਿੱਚ ਪੇਪਰ ਭਰਨ ਦੇ ਲਈ ਆਏ ਨੇ। ਮੈਮ, ਕਿਵੇਂ ਅੱਜ ਲੱਗ ਰਿਹਾ ਜਲੰਧਰ ਦਾ ਰਿਸਪੌਂਸ ਤੁਹਾਨੂੰ?
ਬਹੁਤ ਵਧੀਆ, ਤੁਸੀਂ ਆਪ ਹੀ ਦੇਖ ਰਹੇ ਹੋ, ਬਾਕੀਆਂ ਦਾ ਇਕੱਠ ਦੇਖ ਰਹੇ ਹੋ ਤਾਂ ਸਾਡਾ ਇਕੱਠ ਦੇਖ ਰਹੇ ਹੋ।
ਬਹੁਤ ਸਾਰੇ ਵਿਰੋਧੀ ਪ੍ਰਚਾਰ ਰਹੇ ਨੇ, ਕਹਿੰਦੇ ਬਾਹਰੋਂ ਆ ਕੇ ਇੱਥੇ ਆ ਕੇ ਲੜ ਰਹੇ ਨੇ।
ਇਹ ਤਾਂ ਸਾਹਿਬ ਨੇ ਸਾਰੇ ਸਟੇਜਾਂ ਤੇ ਵੀ ਕਹਿਤਾ, ਪ੍ਰੈਸ ਕਾਨਫਰੰਸ 'ਚ ਵੀ ਕਹਿਤਾ, ਅਸੀਂ ਕੋਈ ਬਾਹਰੋਂ ਨਹੀਂ ਆਏ, ਸਾਡਾ ਪਰਿਵਾਰ ਗੋਤ ਇੱਥੇ ਦਾ ਹੈਗਾ ਤੇ ਸਾਨੂੰ ਹਾਈ ਕਮਾਂਡ ਨੇ ਟਿਕਟ ਦਿੱਤੀ ਹੈ, ਸਾਡੇ ਸਿਰ ਮੱਥੇ ਹੈ, ਅਸੀਂ ਟਿਕਟ ਤੇ ਉਸ ਤੋਂ ਲੜ ਰਹੇ ਹਾਂ।
ਜਿਸ ਤਰੀਕੇ ਦੀ ਪਪੂਲੈਰਿਟੀ ਦੀਆਂ ਤਸਵੀਰਾਂ ਤੁਸੀਂ ਦੇਖਦੇ ਹੋਵੋਗੇ ਜਲੰਧਰ ਤੋਂ, Charanjit Singh Channi ਹੋਣਾ ਦੇ ਨਾਲ ਲੋਕ ਤਸਵੀਰਾਂ ਖਿਚਾਉਂਦੇ ਨੇ, ਉਹ ਸਾਰਾ ਵੋਟਾਂ ਦੇ ਵਿੱਚ ਤਬਦੀਲ ਹੁੰਦਾ ਤੁਹਾਨੂੰ ਲੱਗ ਰਿਹਾ, ਨਜ਼ਰ ਆ ਰਿਹਾ?
ਆਸ ਤਾਂ ਹੈਗਾ ਹੀ ਹੈ ਤੇ ਆਸ ਤਾਂ ਹਰ ਕੋਈ ਕਰਦਾ ਹੈਗਾ ਤੇ ਸਾਨੂੰ ਤਾਂ 100% ਸ਼ਿਓਰਟੀ ਹੈਗੀ ਆ ਕਿ ਅਸੀਂ ਇੱਥੋਂ ਵਿਨਿੰਗ ਕੈਂਡੀਡੇਟ ਹੋਵਾਂਗੇ ਔਰ ਇੱਥੇ ਹੀ ਲੋਕਾਂ ਦੀ ਸੇਵਾ ਕਰਾਂਗੇ।
ਇਹ ਪੱਕਾ ਡੇਰਾ ਪਰਿਵਾਰ ਦਾ ਫਿਰ ਜਲੰਧਰ ਚ ਰਹੇਗਾ ਜੀ?
ਜ਼ਰੂਰ ਰਹੇਗਾ ਜੀ, ਤੁਹਾਡੇ ਸਾਹਮਣੇ ਹੋਊਗਾ ਜੀ।
ਤਾਂ ਤੁਸੀਂ ਕੁਝ ਦੇਖਿਆ, ਲੋਕਾਂ ਨੂੰ ਮਹਿਸੂਸ ਕੀਤਾ? ਤੁਸੀਂ ਵੀ ਲੋਕਾਂ ਨੂੰ ਮਿਲ ਰਹੇ ਹੋ ਕਿ ਜਲੰਧਰ ਦੇ ਵਿੱਚ ਕਿਹੜੀਆਂ ਕਮੀਆਂ ਹੈਗੀਆਂ ਨੇ ਜਿਹੜੀਆਂ Charanjit Singh Channi ਹੁਣ ਜਿੱਤਦੇ ਨੇ ਤਾਂ ਫਿਰ ਉਹ ਦੂਰ ਕੀਤੀਆਂ ਜਾਣਗੀਆਂ?
ਸਭ ਆਪਣੇ ਆਪ ਉਹ ਦੇਖਦੇ ਆ, ਉਹ ਰੋਜ਼ ਮੀਟਿੰਗਸ ਕਰ ਰਹੇ ਆ, ਅਸੀਂ ਵੀ ਮੀਟਿੰਗਸ ਕਰ ਰਹੇ ਆ। ਉਹਨਾਂ ਦਾ ਏਜੰਡਾ ਇੱਕ ਹੀ ਹੈ ਵੀ ਮੈਂ ਡਿਵੈਲਪਮੈਂਟ ਕਰਾਉਣੀ ਹੈ ਇੱਥੇ ਦੀ, ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਸੜਕਾਂ, ਕਾਲਜ ਤੇ ਜੋ ਵੀ ਯੂਨੀਵਰਸਿਟੀਆਂ, ਜਿਵੇਂ ਕਿ ਉਹਨਾਂ ਨੇ ਚਮਕੌਰ ਸਾਹਿਬ 'ਚ ਆਪਣੀ ਉਹ ਕੀਤੀ ਹੈਗੀ ਹੈ, ਉਸੇ ਤਰ੍ਹਾਂ ਉਹਨਾਂ ਨੇ ਇੱਥੇ ਵੀ ਆਪਣਾ ਨਾਮ ਬਣਾ ਕੇ ਜਾਣਾ। ਔਰ 111 ਦਿਨ ਦਾ ਹੀ ਅੱਜ ਉਹਨਾਂ ਨੂੰ ਖਮਿਆਜਾ ਹੈਗਾ ਵੀ ਅਸੀਂ ਇੱਥੇ ਨਾਮ ਲੋਕਾਂ ਦੇ ਨਾਮ ਆਏ ਹਾਂ ਵੀ ਸਾਨੂੰ ਹਰ ਕੋਈ ਇਹੀ ਚਾਹੁੰਦਾ ਹੈਗਾ ਵੀ ਤੁਹਾਡੇ 111 ਦਿਨ ਸਾਡੇ ਵਾਸਤੇ ਬਹੁਤ ਜ਼ਿਆਦਾ ਹੈਗੇ ਆ ਤੇ ਤਾਂ ਕਰਕੇ ਅਸੀਂ ਇੱਥੇ ਆ ਕੇ ਸਾਨੂੰ ਬਹੁਤ ਪਪੂਲੈਰਿਟੀ ਔਰ ਪਿਆਰ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ, ਹਰ ਮੂੰਹ ਤੇ ਚੰਨੀ ਚੰਨੀ ਹੋਈ ਪਈ ਹੈ।
ਅੱਛਾ, ਦੂਸਰੇ ਪਾਸੇ ਤੁਹਾਡਾ ਪਰਿਵਾਰ ਹੀ ਹੈ ਮਹਿੰਦਰ ਸਿੰਘ ਕੇਪੀ ਹੋਰਾਂ ਦਾ, ਅੱਜ ਇੱਥੇ ਮੁਲਾਕਾਤ ਵੀ ਹੋਈ ਹੈ।
ਚਲੋ ਕੋਈ ਗੱਲ ਨਹੀਂ, ਇਹ ਤਾਂ ਪਰਿਵਾਰ 'ਚ ਬਹੁਤ ਕੁਝ ਹੁੰਦਾ ਰਹਿੰਦਾ ਹੈ, ਸਿਆਸਤ ਹੈ, ਸਿਆਸਤ 'ਚ ਆਪਾਂ ਕੁਝ ਨਹੀਂ ਕਹਿ ਸਕਦੇ। ਧੰਨਵਾਦ ਜੀ।
ਤਾਂ ਇਹ Charanjit Singh Channi ਹੋਣਾ ਦਾ ਪਰਿਵਾਰ, ਉਹਨਾਂ ਦੇ ਪਤਨੀ ਨੇ ਔਰ ਤਸਵੀਰ ਦਿਖਾ ਦਿਓ ਉਹਨਾਂ ਦੇ ਜਿਹੜੇ ਡਾਟਰ ਇਨ ਲਾਅ ਜਿਹੜੇ ਨੇ, ਉਹਨਾਂ ਦੀ ਨੂੰਹ ਔਰ ਬੇਟਾ, ਸਾਰੇ ਜਿਹੜੇ ਲੀਡਰ, ਮਾਫ ਕਰਨਾ, ਲੀਡਰਾਂ ਦੇ ਨਾਲ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਉਹ ਵੀ ਇੱਥੇ ਜਿਹੜਾ ਉਹ ਪੇਪਰ ਜਿਹੜੇ ਹੈਗੇ Charanjit Singh Channi ਹੋਣਾ ਦੇ ਦਾਖਲ ਕਰਵਾਉਣ ਦੇ ਲਈ ਪਹੁੰਚਿਆ ਹੋਇਆ। ਤਾਂ ਢੋਲ ਧਮਾਕਿਆਂ ਦੇ ਨਾਲ Charanjit Singh Channi ਹੋਣਾ ਦਾ, ਤਾਂ Charanjit Singh Channi ਹੋਰਾਂ ਦਾ ਪਰਿਵਾਰ ਜਿਹੜਾ ਹੈਗਾ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਬੇਟੇ, ਉਹਨਾਂ ਦੇ ਨੂੰਹ ਜਿਹੜੇ ਹੈਗੇ ਨੇ ਉਹ ਸਾਰੀ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ ਇੱਥੋਂ ਇਲੈਕਸ਼ਨ ਜਿਹੜਾ ਹੈਗਾ ਉਹ ਜਲੰਧਰ ਤੋਂ ਲੜਨ ਜਾ ਰਹੇ ਨੇ, ਤਾਂ ਨਾਮਜ਼ਦਗੀ ਪੱਤਰ ਜਿਹੜਾ ਉਹ ਦਾਖਲ ਕਰਵਾਉਣ ਦੇ ਲਈ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਇੱਥੇ ਨਾਲ ਪਹੁੰਚੇ ਨੇ। ਹਾਲਾਂਕਿ ਮਹਿੰਦਰ ਸਿੰਘ ਕੇਪੀ ਹੋਰਾਂ ਦੇ ਪਰਿਵਾਰ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਵੀ ਇੱਥੇ ਹੋਈ ਹੈ। ਤਾਂ ਇਹ ਤਸਵੀਰਾਂ ਜਲੰਧਰ ਡੀਸੀ ਆਫਿਸ ਦੀਆਂ ਨੇ, ਜਿੱਥੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਜਿਹੜੇ ਪਰਿਵਾਰ, ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਵੀ ਜਿਹੜਾ ਉਹ ਸਾਹਮਣੇ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ। ਚਰਨਜੀਤ ਸਿੰਘ ਚੰਨੀ ਹੋਣਾ ਦੇ ਡਾਟਰ ਇਨ ਲਾਅ ਨੇ, ਉਹਨਾਂ ਦੇ ਨੂੰਹ ਨੇ ਔਰ ਬੇਟੇ ਉਹਨਾਂ ਦੇ ਔਰ ਤਮਾਮ ਜਿਹੜੇ ਪਰਿਵਾਰ ਦੇ ਮੈਂਬਰ। ਦੇਖੋ, ਦੋ ਬੇਟਾ ਔਰ ਬੇਟੀ, ਜਿਹੜੇ ਨੂੰਹ ਔਰ ਬੇਟਾ ਉਹਨਾਂ ਦਾ ਦੋਨੇ ਤੁਸੀਂ ਸਾਹਮਣੇ ਤਸਵੀਰ ਦੇ ਵਿੱਚ ਦੇਖ ਰਹੇ ਹੋ। ਤਾਂ ਆਪਣੇ ਪਿਤਾ ਦੀ ਜਿਹੜੀ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੇ ਲਈ ਪਹੁੰਚੇ ਨੇ ਔਰ ਵਿਰੋਧੀਆਂ ਨੂੰ ਵੀ ਕਿਤੇ ਨਾ ਕਿਤੇ ਜਵਾਬ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹਨਾਂ ਦੀ ਪਤਨੀ ਦੇ ਵੱਲੋਂ ਕੀਤੀ ਗਈ ਹੈ ਕਿ ਅਸੀਂ ਬਾਹਰੀ ਨਹੀਂ ਹੈ, ਸਾਡਾ ਪਿਛੋਕੜ ਜਲੰਧਰ ਤੋਂ ਹੈ ਤੇ ਜਲੰਧਰ ਦੇ ਲੋਕਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਹੁਣ ਇਹ ਲੋਕਾਂ ਦਾ ਪਿਆਰ ਵੋਟਾਂ 'ਚ ਤਬਦੀਲ ਹੋ ਕੇ ਸਾਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੇਗਾ। ਫਿਲਹਾਲ ਤੁਸੀਂ ਬਣੇ ਰਹੋ Hamdard TV ਦੇ ਨਾਲ। ਵਿਰੋਧੀ ਪ੍ਰਚਾਰ ਰਹੇ ਨੇ, ਕਹਿੰਦੇ ਬਾਹਰੋਂ ਆ ਕੇ ਇੱਥੇ ਆ ਕੇ ਲੜ